ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਬੀਤੀ ਰਾਤ ਦੇ ਸਮੇਂ ਐਲਾਨ ਕੀਤਾ ਗਿਆ ਸੀ ਕਿ ਅੱਧੀ ਰਾਤ ਤੋਂ ਬਾਅਦ ਪੰਜ ਸੌ ਤੇ ਹਜ਼ਾਰ ਰੁਪਏ ਦੇ ਨੋਟ ਬੰਦ ਕਰ ਦਿੱਤੇ ਜਾਣਗੇ। ਉਸ ਤੋਂ ਬਾਅਦ ਹੀ ਖਬਰ ਸੁਣਦੇ ਸਾਰ ਪੂਰੇ ਦੇਸ਼ ਵਿੱਚ ਹੜਕੰਪ ਮਚ ਗਿਆ। ਅੱਜ ਜੋ ਹੋਇਆ, ਅਸੀਂ ਤੁਹਾਨੂੰ ਟੀਵੀ ਸਕਰੀਨ ਤੇ ਦਿਖਾਉਂਦੇ ਹਾਂ। ਦਰਅਸਲ ਗ੍ਰਾਹਕ ਜਦੋਂ ਕਰਿਆਨੇ ਵਾਲਿਆਂ ਕੋਲ ਪੰਜ ਸੌ ਤੇ ਹਜ਼ਾਰ ਰੁਪਏ ਦੇ ਨੋਟ ਲੈ ਕੇ ਸੌਦਾ ਲੈਣ ਗਏ ਤਾਂ ਦੁਕਾਨਦਾਰਾਂ ਕੋਲ ਛੁੱਟੇ ਪੈਸੇ ਨਾ ਹੋਣ ਕਾਰਨ ਉਹ ਆਪਣੀਆਂ ਦੁਕਾਨਾਂ ਹੀ ਬੰਦ ਕਰ ਗਏ। ਜੋ ਦੁਕਾਨਾਂ ਵਾਲੇ ਇੱਕ ਦੁਕਾਨਾਂ ਖੋਲ੍ਹ ਕੇ ਵੀ ਬੈਠੇ ਸਨ, ਉਹ ਸੌਦਾ ਨਹੀਂ ਦੇ ਰਹੇ। ਇੱਕ ਔਰਤ ਤਾਂ ਇੱਕ ਦੁਕਾਨਦਾਰ ਦੇ ਤਰਲੇ ਮਾਰ ਕੇ ਹੰਭ ਗਈ ਕਿ ਉਸ ਨੂੰ ਸੌਦਾ ਦੇ ਦਿਓ, ਪਰ ਕਰਿਆਨੇ ਵਾਲਾ ਪੰਜ ਸੌ ਦਾ ਨੋਟ ਦੇਖ ਕੇ ਸੌਦਾ ਨਹੀਂ ਦੇ ਰਿਹਾ। ਦੂਜੇ ਪਾਸੇ ਘਰਾਂ ਵਿੱਚ ਜੋ ਸਿਲੰਡਰ ਬੁੱਕ ਕਰਵਾਏ ਨੇ ਤੇ ਗੈਸ ਏਜੰਸੀ ਵਾਲਿਆਂ ਦਾ ਸਿਲੰਡਰ ਵਾਲੇ ਨੂੰ ਹੁਕਮ ਹੋਇਆ ਕਿ ਕਿਸੇ ਘਰੋਂ ਪੰਜ ਸੌ ਜਾਂ ਹਜ਼ਾਰ ਰੁਪਏ ਦਾ ਨੋਟ ਨਹੀਂ ਲੈਣਾ, ਜੇ ਕੋਈ ਦੇਵੇ ਤਾਂ ਸਿਲੰਡਰ ਵਾਪਸ ਲੈ ਕੇ ਆ ਜਾਣਾ। ਤੀਜੇ ਪਾਸੇ ਲੋਕਾਂ ਨੇ ਬਿਜਲੀ ਦਾ ਬਿੱਲ ਅਦਾ ਕਰਨ ਲਈ ਜਦੋਂ ਉੱਥੇ ਗਏ ਤਾਂ ਉੱਥੇ ਵੀ ਪੰਜ ਸੌ ਤੇ ਹਜ਼ਾਰ ਰੁਪਏ ਦੇ ਨੋਟ ਨਹੀਂ ਲਏ ਗਏ। ਇਸ ਸਭ ਦੇ ਚੱਲਦੇ ਪੂਰੇ ਦੇਸ਼ ਵਿੱਚ ਹਾਹਾਕਾਰ ਮੱਚੀ ਪਈ ਹੈ। ਇੱਕ ਪਾਸੇ ਤਾਂ ਲੋਕ ਕਹਿ ਰਹੇ ਨੇ ਕਿ ਕਾਲਾ ਧਨ ਤੇ ਲਗਾਮ ਕਸੀ ਜਾਵੇਗੀ, ਪਰ ਦੂਜੇ ਪਾਸੇ ਸਹੀ ਲੋਕ ਇਸ ਦਾ ਸ਼ਿਕਾਰ ਹੋ ਗਏ ਨੇ।
ਹਾਂ।
ਤੇ ਕੀ ਕਹਿੰਦੇ ਪਏ ਤੁਹਾਨੂੰ?
ਇਹ ਪੰਜ ਸੌ ਦਾ ਨੋਟ ਨਹੀਂ ਚਲਾਉਣ ਡਏ।
ਕਿਉਂ?
ਕਹਿੰਦੇ ਚੱਲਣੇ ਨਹੀਂ।
ਤੇ ਫੇਰ ਹੁਣ ਘਰ ਦਾ ਫੇਰ ਸੌਦਾ ਕਿਸ ਤਰ੍ਹਾਂ?
ਤੇ ਹੋਰ ਉਹ ਤੇ ਅਸੀਂ ਕਹਿਣ ਡੇ ਵੀ ਘਰ ਕਿੱਧਰ ਖਾਣਾ ਵਾ।
ਅੱਛਾ, ਕਦੋਂ ਦੇ ਬੈਠੇ ਤੇ ਤੁਸੀਂ?
ਮੈਂ ਪੰਜ ਦਸ ਮਿੰਟ ਹੋ ਗਏ ਬੈਠਿਆਂ ਨੂੰ।
ਪੈਸੇ ਹੱਥ 'ਚ ਤੇ ਸੌਦਾ ਨਹੀਂ ਦੇ ਰਹੇ, ਤੇ ਕੀ ਹੋਣਾ ਚਾਹੀਦਾ ਵਾ?
ਕੀ ਹੋਣਾ ਚਾਹੀਦਾ? ਵੇਖ ਲਓ, ਪੈਸੇ ਵੀ ਹੱਥ 'ਚ ਫੜੇ ਤੇ ਸੌਦਾ ਨੀ ਦੇਣ ਡੇ ਤੇ ਅੱਗੇ ਪਿੱਛੋਂ ਸੌਦਾ ਮੰਗਣ ਦੇ।
ਤੇ ਜੇ ਅੱਗੇ ਪਿੱਛੋਂ ਆਉਂਦੇ ਸੀ ਤੇ ਉਦੋਂ ਦਿੰਦੇ,
ਅੱਗੋਂ ਪਿੱਛੋਂ ਤੇ ਉਤਰਾ ਦੇ ਦਿੰਦੇ, ਸੌਦਾ ਉਧਾਰ ਵੀ ਲੈ ਜਾਈਦਾ ਸੀ।
ਤੇ ਹੁਣ ਪੈਸੇ ਹੱਥ 'ਚ ਤਾਂ ਵੀ ਨਹੀਂ ਮਿਲਦਾ ਪਿਆ।
ਪੈਸੇ ਹੱਥ 'ਚ ਤਾਂ ਵੀ ਨੀ ਮਿਲਦਾ ਪਿਆ।
ਜੀ, ਮੈਂ ਕਰਿਆਨੇ ਦੀ ਦੁਕਾਨ ਸਮਾ ਸੌਦਾ ਲੈਣ ਗਈ ਸੀ ਤੇ ਮੇਰੇ ਕੋਲ ਪੰਜ ਸੌ ਨੋਟ ਬੱਧਾ ਸੀ ਤੇ ਮੈਂ ਕਿਹਾ ਤੁਸੀਂ ਸੌਦਾ ਮੈਨੂੰ ਦੇ ਦਿਓ, ਤੇ ਉਹ ਕਹਿੰਦੇ ਪੰਜ ਸੌ ਨੋਟ ਨਹੀਂ ਲੈਣਾ ਕਿ ਟੁੱਟੇ ਪੈਸੇ ਹੈਗੇ ਤੇ ਸੌਦਾ ਲੈ ਆਓ, ਨਹੀਂ ਤੇ ਰਹਿਣ ਦਿਓ ਨਹੀਂ ਤਾਂ।
ਤੇ ਫਿਰ ਘਰ ਕਿਸ ਤਰ੍ਹਾਂ ਤੁਹਾਡੇ ਸੌਦਾ ਨਹੀਂ ਗਾ ਤੇ ਫਿਰ ਕਿਸ ਤਰ੍ਹਾਂ ਚੱਲੇਗਾ ਘਰ, ਕੀ ਹੈ?
ਵੇਖੋ ਜੀ, ਅਸੀਂ ਤੇ ਬੜੀ ਕੋਸ਼ਿਸ਼ ਕਰਦੇ ਪਏ ਵੀ ਸੌਦਾ ਸਾਨੂੰ ਦੇ ਦਿਓ, ਪਰ ਨਹੀਂ ਦਿੰਦੇ ਪਏ। ਪਰ ਅੱਗੋਂ ਹੁਣ ਉਹਨਾਂ ਦੀ ਮਰਜ਼ੀ ਹੈ ਭਈ। ਅਸੀਂ ਤੇ ਮੈਂ ਤਾਂ ਦੋ ਵਾਰ ਲੈ ਕੇ ਗਈ ਸੀ ਉਹਨਾਂ ਕੋਲ ਤੇ ਉਹਨਾਂ ਨੇ ਮੈਨੂੰ ਉਸਨੇ ਵਾਪਸੀ ਭੇਜਤਾ ਵੀ ਟੁੱਟੇ ਪੈਸੇ ਲੈ ਆਓ, ਸੌ ਦਾ ਨੋਟ ਲੈ ਆਓ ਤੇ ਸਮਾਨ ਆਪਣਾ ਤੁਸੀਂ ਲੈ ਜਾਓ।
ਤੇ
ਹਾਂਜੀ ਹਾਂਜੀ, ਦੋ ਤਿੰਨ ਦੁਕਾਨਾਂ ਵੇਖੀਆਂ, ਉਹ ਵੀ ਭਾਜੀ ਬੰਦ ਕਰਕੇ ਚਲੇ ਗਏ ਨੇ। ਤੇ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ। ਸਹੀ ਪੁੱਛੋ ਜੇ ਸੌਦੇ ਤੁਸੀਂ ਘਰ ਇੱਕ ਹਿਸਾਬ ਨਾਲ ਬਹਿ ਗਏ ਜੇ, ਸਾਨੂੰ ਸੌਦਾ ਬਿਲਕੁਲ ਨਹੀਂ ਦਿੰਦੇ ਪਏ। ਤੇ ਦੋ ਦੋ ਤਿੰਨ ਦੁਕਾਨਾਂ ਟਰਾਈ ਕੀਤੀ ਆ, ਪਰ ਸਾਨੂੰ ਉਹਨਾਂ ਨੇ ਵਾਪਸ ਭੇਜਤਾ ਉਹਨਾਂ ਨੇ ਵੀ ਪੰਜ ਸੌ ਤੁਹਾਡਾ ਨੋਟ ਨਹੀਂ ਚੱਲਣਾ ਕਿਤੇ ਵੀ।
ਸਿਲੰਡਰ ਆਇਆ, ਮੈਂ ਸਿਲੰਡਰ ਦੇ ਪੈਸੇ ਦੇ ਦਿੰਦੇ, ਸਿਲੰਡਰ ਪੈਸੇ ਲੈਣ ਦੇ ਆ। ਹੁਣ ਬੈਂਕ ਬੰਦ ਆ, ਸੌ ਦਾ ਨੋਟ ਕੋਈ ਨਹੀਂ ਹੈਗਾ ਮੇਰੇ ਕੋਲ, ਪੰਜ ਸੌ ਰੁਪਈਆ ਹੀ ਆ, ਹਜ਼ਾਰ ਵੀ ਹੈਗਾ ਵਾ। ਹੁਣ ਇਹ ਪੈਸੇ ਲੈਣ ਦੇ ਆ ਤੇ ਮੈਂ ਪੈਸੇ ਕਿੱਥੋਂ ਦਾ? ਮੈਂ ਸਿਲੰਡਰ ਮੇਰਾ ਵਾਪਸ ਲੈ ਚੱਲਿਆ ਇਹ।
ਇਹ ਭਰਿਆ ਸਿਲੰਡਰ ਲੈ ਕੇ ਆਇਆ ਸੀ?
ਇਹ ਭਰਾ ਸਿਲੰਡਰ ਲੈ ਕੇ ਆਇਆ ਵਾ।
ਬੁਕਿੰਗ ਕਰਾਈ ਸੀ?
ਬੁਕਿੰਗ ਕਰਾਈ ਸੀ।
ਤੇ ਵਾਪਸ ਕਿਉਂ ਖੜਨ ਦਿਆ, ਕਾਹਦੇ ਵਾਸਤੇ?
ਕਹਿੰਦਾ ਮੈਂ ਪੰਜ ਸੌ ਹਜ਼ਾਰ ਨੋਟ ਬਹੁਤ ਮਨਾ ਕੀਤਾ ਵਾ, ਨਹੀਂ ਲੈਣਾ।
ਹਾਂ,
ਤੇ ਜਨਾਬ ਉਹ ਘਰ ਸੌ ਨੋਟ ਹੈ ਨਹੀਂਗਾ ਤੇ ਮੈਂ ਕੀ ਕਰਾਂ?
ਤੇ ਹੁਣ ਇਹ ਕਿੰਨੇ ਦਿਨ ਨੋਟ ਚੱਲਣੇ ਚਾਹੀਦੇ?
ਗਲਤ ਹੋ ਰਿਹਾ ਜੀ, ਬਹੁਤ ਗਲਤ ਹੋ ਰਿਹਾ ਹੈ। ਸਰਕਾਰ ਨੇ ਕਿਹਾ ਸੀ ਪੰਜਾਹ ਦਿਨ ਪੂਰੇ ਨੋਟ ਚੱਲਣਗੇ, ਪੰਜਾਹ ਦਿਨ ਤੱਕ।
ਹੂੰ।
ਹੁਣ ਇਹ ਅੱਜ ਨਹੀਂ ਚਲਾਉਂਦੇ ਆ, ਕੱਲ੍ਹ ਰਾਤੀ ਖਬਰ ਆਈ ਆ।
ਲਵਾਓ।
ਦਸੰਬਰ ਤੱਕ ਸਰਕਾਰ ਨੇ ਛੋਟ ਦਿੱਤੀ ਹੋਈ ਹੈ ਸਿਲੰਡਰਾਂ ਵਾਸਤੇ। ਗਰੀਬ ਬੰਦਾ ਕੀ ਕਰੂਗਾ? ਉਹ ਸੌ ਸੌ ਨੋਟ ਕਿੱਥੋਂ ਲਿਆਊਗਾ? ਪੰਜ ਸੌ ਨੋਟ ਹੁਣ ਲੈ ਨਹੀਂ ਰਹੇ, ਸਿਲੰਡਰ ਸਾਨੂੰ ਦੇ ਨਹੀਂ ਰਹੇ। ਅਸੀਂ ਹੁਣ ਕੀ ਘਰੇ ਵਾਲੀਏ, ਕੀ ਕਰੀਏ ਜੀ? ਅਸੀਂ ਸਾਡਾ ਘਰ ਬੰਦ ਹੋਇਆ ਪਿਆ ਜੀ, ਸਾਡੇ ਘਰ ਰੋਟੀ ਨਹੀਂ ਪੱਕ ਰਹੀ ਜੀ।
ਸਾਡੇ ਤਾਂ ਘਰੇ ਰੋਟੀ ਨਹੀਂ ਪੱਕੀ, ਕਹਿ ਸਿੱਧੀ ਜੀ ਗੱਲ ਆ।
ਮੇਨ ਜਿਹੜੀ ਗੱਲ ਆ, ਸਰਕਾਰ ਨੇ ਵੈਸੇ ਛੋਟ ਦਿੱਤੀ ਹੋਈ ਹੈ, ਹੁਣ ਕਹਿ ਰਹੇ, ਕਹਿੰਦੇ ਨਹੀਂ ਦੇਣਾ ਅਸੀਂ ਸਿਲੰਡਰ। ਅਸੀਂ ਹੁਣ
ਇਹ
ਸਿਲੰਡਰ ਵਾਪਸ ਲੈ ਕੇ ਜਾ ਰਹੇ ਨੇ।
ਕੀ ਕਰੀਏ ਜੀ? ਵਾਪਸ ਲੈ ਕੇ ਜਾ ਰਹੇ, ਦੇ ਨਹੀਂ ਰਹੇ। ਅਸੀਂ ਨੋਟ ਵੀ ਦੇ ਰਹੇ ਹਾਂ।
ਇਹ ਗਲਤ ਗਲਤ ਹੋ ਰਿਹਾ ਜੀ।
ਬਹੁਤ ਬਹੁਤ ਗਲਤ ਹੋ ਰਿਹਾ ਜੀ, ਬਹੁਤ ਜ਼ਿਆਦਾ।
ਇਹ ਗਲਤ ਗੱਲ ਹੋ ਰਿਹਾ ਜੀ, ਸਾਡੇ ਨਾਲ ਧੱਕਾ ਹੋ ਰਿਹਾ।
ਭਾਜੀ, ਇਹ ਨਾ ਮੈਂ ਬਿੱਲ ਤਾਰਨ ਗਿਆ ਸਾਂ, ਅੱਜ ਲਾਸਟ ਡੇਟ ਸੀਗੀ ਤੇ ਉਹਨਾਂ ਨੇ ਮੇਰਾ ਬਿੱਲ ਨਹੀਂ ਲਿਆ।
ਹੂੰ
ਉਹ ਕਹਿੰਦੇ ਸੌ ਸੌ ਦੇ ਨੋਟ ਲਿਆਓ, ਨਹੀਂ ਤੇ ਨਹੀਂ ਤਰਨਾ,
ਤੇ ਫਿਰ ਇਹ ਇਹ ਜੁਰਮਾਨਾ
ਜੁਰਮਾਨਾ ਪਏਗਾ ਇਹਦਾ।
ਤੇ ਫਿਰ ਇਹ ਤੁਹਾ ਇਹ ਗਲਤ ਵਾ ਹੋ ਰਿਹਾ ਜੋ ਵੀ ਹੋ ਰਿਹਾ?
ਇਹ ਬਹੁਤ ਗਲਤ ਹੋ ਰਿਹਾ ਵਾ। ਹੁਣ ਅਸੀਂ ਕੀ ਕਰੀਏ? ਸਾਡੇ ਕੋਲ ਤਾਂ ਨਵੇਂ ਨੋਟ ਹੈ ਨਹੀਂਗੇ, ਇਹੋ ਹੀ ਤਾਰ ਸਕਦੇ ਆ,
ਮਤਲਬ ਕਿ ਹੁਣ ਜਿਵੇਂ ਸਰਕਾਰ ਨਵੀਂ ਕਰੰਸੀ ਭੇਜੂਗੀ ਫੇਰ ਹੀ ਗੱਲ ਬਣਨੀ ਆ, ਪਰ ਜਿਹੜਾ ਜੁਰਮਾਨਾ ਪਾਇਆ ਜਾਏ ਉਹ ਗਲਤ ਹੋ ਜੂ ਤੁਹਾਡੇ ਨਾਲ।
ਫੇਰ ਹੀ ਬਣਨੀ ਆ। ਉਹ ਗਲਤ ਹੋ ਜਾਊਗਾ, ਉਹ ਧੱਕਾ ਹੋ ਰਿਹਾ ਹੈ।
ਧੱਕਾ ਹੋ ਰਿਹਾ ਜੀ, ਜੁਰਮਾਨਾ ਇਹਨਾਂ ਨੂੰ, ਇਹ ਧੱਕਾ ਹੀ ਹੈ ਇੱਕ ਹਿਸਾਬ ਦਾ
ਹਾਂ,
ਅਸੀਂ ਤੇ ਆਪਣੇ ਵੱਲੋਂ ਤਾਰਨ ਗਏ ਹਾਂ, ਇਹ ਤੇ ਹੁਣ ਉਹ ਨਹੀਂ ਅੱਗੋਂ ਲੈਂਦੇ।
ਜਿਹੜਾ ਜੁਰਮਾਨਾ ਪੈਣਾ। ਨੋਟ ਤੇ ਸਰਕਾਰ ਨੇ ਚਾਲੂ ਕੀਤੇ ਸੀ।
ਜਿੰਨੇ ਸਰਕਾਰੀ ਅਦਾਰੇ ਉਹ ਤਾਂ ਚੱਲਣੇ ਚਾਹੀਦੇ ਆ ਜੀ।
ਓਕੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ, Jagat Sewak Web T V.